ਦਿਨ ਦਿਹਾੜੇ ਕੁੜੀ ਦੇ ਨਾਲ ਹੋਈ ਲੁੱਟ। ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਵੇਂ ਦੋ ਵਿਅਕਤੀ ਜੋ ਬਾਈਕ ਤੇ ਸਵਾਰ ਹੁੰਦੇ ਨੇ, ਕੁੜੀ ਦਾ ਪਿੱਛਾ ਕਰਦੇ ਨੇ ਤੇ ਉਸ ਦੀ ਐਕਟਿਵਾ ਖੋਹਣ ਦੀ ਕੋਸ਼ਿਸ਼ ਕਰਦੇ ਨੇ। ਕੁੜੀ ਬਹੁਤ ਕੋਸ਼ਿਸ਼ ਕਰਦੀ ਹੈ ਕਿ ਆਪਣੀ ਐਕਟਿਵਾ ਬਚਾ ਲੇ, ਪਰ ਨਾਕਾਮਯਾਬ ਹੁੰਦੀ ਹੈ। ਲੁਟੇਰੇ ਉਸ ਦੀ ਐਕਟਿਵਾ ਖੋਹ ਕੇ ਭੱਜ ਜਾਂਦੇ ਨੇ। ਇਹ ਖਬਰ ਦਸੂਹਾ ਤੋਂ ਸਾਹਮਣੇ ਆਈ ਹੈ, ਜਿੱਥੇ ਇਸ ਕੁੜੀ ਦੇ ਨਾਲ ਦਿਨ ਦਿਹਾੜੇ ਲੁੱਟ ਹੁੰਦੀ ਹੈ। ਉਹ ਐਕਟਿਵਾ ਤੇ ਜਾ ਰਹੀ ਹੁੰਦੀ ਹੈ ਤੇ ਦੋ ਬਾਈਕ ਤੇ ਸਵਾਰ ਮੁੰਡਿਆਂ ਦੇ ਵੱਲੋਂ ਉਸ ਦੀ ਰੈਕੀ ਕੀਤੀ ਜਾਂਦੀ ਹੈ, ਉਸ ਦਾ ਪਿੱਛਾ ਕੀਤਾ ਜਾਂਦਾ ਹੈ ਤੇ ਦੁਪਹਿਰ ਦੇ ਟਾਈਮ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਕੁੜੀ ਆਪਣੀ ਐਕਟਿਵਾ ਤੋਂ ਡਿੱਗ ਜਾਂਦੀ ਹੈ, ਬਹੁਤ ਕੋਸ਼ਿਸ਼ ਕਰਦੀ ਹੈ ਆਪਣੀ ਐਕਟਿਵਾ ਨੂੰ ਬਚਾਉਣ ਦੇ ਵਿੱਚ, ਪਰ ਲੁਟੇਰੇ ਉਸ ਦੀ ਐਕਟਿਵਾ ਲੈ ਕੇ ਫਰਾਰ ਹੋ ਜਾਂਦੇ ਨੇ। ਦਿਨ ਦਿਹਾੜੇ ਕੁੜੀ ਦੇ ਨਾਲ ਹੋਈ ਲੁੱਟ। ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਵੇਂ ਦੋ ਵਿਅਕਤੀ ਜੋ ਬਾਈਕ ਤੇ ਸਵਾਰ ਹੁੰਦੇ ਨੇ, ਕੁੜੀ ਦਾ ਪਿੱਛਾ ਕਰਦੇ ਨੇ ਤੇ ਉਸ ਦੀ ਐਕਟਿਵਾ ਖੋਹਣ ਦੀ ਕੋਸ਼ਿਸ਼ ਕਰਦੇ ਨੇ। ਕੁੜੀ ਬਹੁਤ ਕੋਸ਼ਿਸ਼ ਕਰਦੀ ਹੈ ਕਿ ਆਪਣੀ ਐਕਟਿਵਾ ਬਚਾ ਲੇ, ਪਰ ਨਾਕਾਮਯਾਬ ਹੁੰਦੀ ਹੈ। ਲੁਟੇਰੇ ਉਸ ਦੀ ਐਕਟਿਵਾ ਖੋਹ ਕੇ ਭੱਜ ਜਾਂਦੇ ਨੇ। ਇਹ ਖਬਰ ਦਸੂਹਾ ਤੋਂ ਸਾਹਮਣੇ ਆਈ ਹੈ, ਜਿੱਥੇ ਇਸ ਕੁੜੀ ਦੇ ਨਾਲ ਦਿਨ ਦਿਹਾੜੇ ਲੁੱਟ ਹੁੰਦੀ ਹੈ। ਉਹ ਐਕਟਿਵਾ ਤੇ ਜਾ ਰਹੀ ਹੁੰਦੀ ਹੈ ਤੇ ਦੋ ਬਾਈਕ ਤੇ ਸਵਾਰ ਮੁੰਡਿਆਂ ਦੇ ਵੱਲੋਂ ਉਸ ਦੀ ਰੈਕੀ ਕੀਤੀ ਜਾਂਦੀ ਹੈ, ਉਸ ਦਾ ਪਿੱਛਾ ਕੀਤਾ ਜਾਂਦਾ ਹੈ ਤੇ ਦੁਪਹਿਰ ਦੇ ਟਾਈਮ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਕੁੜੀ ਆਪਣੀ ਐਕਟਿਵਾ ਤੋਂ ਡਿੱਗ ਜਾਂਦੀ ਹੈ, ਬਹੁਤ ਕੋਸ਼ਿਸ਼ ਕਰਦੀ ਹੈ ਆਪਣੀ ਐਕਟਿਵਾ ਨੂੰ ਬਚਾਉਣ ਦੇ ਵਿੱਚ, ਪਰ ਲੁਟੇਰੇ ਉਸ ਦੀ ਐਕਟਿਵਾ ਲੈ ਕੇ ਫਰਾਰ ਹੋ ਜਾਂਦੇ ਨੇ।